ਓਏ ਫੜ ਲੈ, ਫੜ ਲੈ, ਫੜ ਲੈ, ਫੜ ਲੈ। ਇੱਧਰ ਆ ਬੇਟਾ, ਲੜਾਈ ਹੋ ਗਈ ਊ। ਆ ਇੱਧਰ ਘੱਗੇ ਨਾ, ਇੱਧਰ ਆ ਗੋਪੀ, ਘੱਗੇ ਦੀ ਦੁਕਾਨ ਤੇ ਗੋਪੀ ਲੜ ਪਿਆ ਈ। ਛੱਡ ਦੇ, ਛੱਡ ਦੇ, ਛੱਡ ਛੱਡ ਦੇ। ਲਾ ਹੱਥ ਹੁਣ ਲਾ। ਓਏ ਓਏ ਓਏ, ਵੱਜੀ ਓਏ। ਓਏ, ਟੁੱਟ ਜਾਣੀ, ਟੁੱਟ ਜਾਣੀ, ਟੁੱਟ ਜਾਣੀ। ਓਏ, ਕੋਈ ਨਹੀਂ ਅੱਗੇ ਹੁੰਦਾ ਹੁੰਦਾ ਕਦੀ ਕਦੀ, ਟੈਨਸ਼ਨ ਨਹੀਂ ਲੈਣੀ। ਕਾਦੇ ਆਪਾਂ ਐਵੋ ਦੀ ਗੱਡੀ ਲੈ ਕੇ ਚੱਲੇ ਸੀ ਰਿਪੇਅਰ ਵਾਸਤੇ। ਪਹਿਲਾਂ ਹੁਣ ਸੀਟ ਕੱਢਣੀ ਪੈਣੀ ਆਪਾਂ ਨੂੰ। ਕੱਢੋ ਸੀਟ।
ਕੱਢ ਕੇ ਤੁਹਾਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ। ਜ਼ੋਰ ਨਾਲ।
ਜ਼ੋਰ ਨਾਲ ਇਹਨੂੰ ਉਹ ਵੀ ਚੁੱਕ ਤਾਂ ਨੂੰ, ਉਹ ਵੀ ਲੋਕ ਲੱਗੇ।
ਹੋ ਚੁੱਕਾ।
ਹਾਂ, ਬਸ ਤਾਂ ਨੂੰ ਕਰ, ਹਾਵੇ ਨਿਕਲ ਗਈ ਨਾ। ਜ਼ੋਰ ਨਾਲ ਚੁੱਕ ਬਸ। ਗੁੱਡ, ਸੇ ਗਿਆ ਅਰਸ਼। ਇਦਾਂ ਹੀ ਸੇਮ ਉਧਰ ਹੀ ਆ। ਉਹ ਵੀ ਲੋਕ ਲੱਗਾ, ਤਾਂ ਚੁੱਕ ਹੁਣ, ਤਾਂ ਚੜ ਕੇ ਚੁੱਕ ਲਾ। ਚੜਨਾ ਹੀ ਪੈਣਾ ਭਰਾ, ਹੁਣ ਕੀ ਕਰ ਸਕਦੇ ਆ। ਮੋਟਿਆ ਜ਼ੋਰ ਲਾ, ਕੀ ਗੱਲ ਜ਼ੋਰ ਨਹੀਂ ਹੈਗਾ ਹੁਣ? ਫਸ ਗਈ ਮੋਟਿਆ, ਕੀ ਗੱਲ ਆ? ਹੁਣ ਚੁੱਕ, ਪਹਿਲਾਂ ਲੈਵਲ ਕਰ ਲਾ ਹੁਣ। ਲੈਵਲ ਲੈਵਲ ਚੈੱਕ ਕਰ ਲੈਵਲ।
ਭਾਜੀ, ਇੱਧਰ ਸੀਟ ਨਾਲ ਘੁਲੀ ਜਾਂਦੇ ਆ, ਵੇਖੋ ਸੀਟ ਹੀ ਨਹੀਂ ਨਿਕਲਦੀ।
ਇਹਨਾਂ ਦਾ ਲੈਵਲ ਵੇਖ ਲਓ ਵੀਰ। ਮੋਟਿਆ ਜਾ ਲੈਵਲ। ਮਾਮਾ ਤੂੰ ਲੋਕ ਤੋੜ ਦੇਣਾ, ਖਰਾਬ ਕਰ ਦੇਣਾ ਲੱਗਦਾ। ਹੁਣ ਹੁਣ ਕੱਢ, ਹੁਣ ਚੁੱਕ, ਹੁਣ ਇਹਦਾ ਪਿੱਛੇ ਨੂੰ ਖਿੱਚ ਲਾ। ਹਾਂ, ਚੁੱਕ, ਤਾਂ ਨੂੰ ਚੁੱਕ। ਜੇ ਮੋਟਿਆ ਮੈਂ ਆ ਗਿਆ ਨਾ। ਓ ਗੁੱਡ ਯਾਰ, ਚੁੱਕ ਲਈ।
ਕਦੀ ਭਾਜੀ ਮਿਹਨਤ ਤੋਂ ਹਾਰਨਾ ਨਹੀਂ ਚਾਹੀਦਾ ਬੰਦੇ ਨੂੰ ਜ਼ਿੰਦਗੀ ਵਿੱਚ।
ਲੈਵਲ।
ਉਧਰ ਤੇ ਨਹੀਂ ਫਸਿਆ? ਫੜ ਉਧਰੋਂ ਹੁਣ।
ਪਹਿਲਾਂ ਕਿਸ਼ਤਾਂ ਨਹੀਂ ਤਾਰੀਆਂ ਗੱਡੀ ਦੀਆਂ, ਹੁਣ ਗੱਡੀ ਚੁੱਕ ਕੇ ਲੈ ਗਈ ਉਹ।
ਭਾਈ, ਕਿਸ਼ਤਾਂ ਦੇ ਕੇ ਤੇ ਗੱਡੀ ਲੈ ਆਇਓ।
ਪਹਿਲਾਂ ਕਿਸ਼ਤਾਂ ਨਹੀਂ ਦਿੱਤੀਆਂ ਜਾਂਦੀਆਂ, ਹੁਣ ਗੱਡੀ ਲੈ ਆਈ। ਮਾਮਾ ਰੇੜ ਨਾ ਚੁੱਕ ਲਾ ਇਹਨੂੰ, ਟੁੱਟ ਜਾਣੀ ਓ।
ਜਿਹੜੀ ਮਾੜੀ ਮੋਟੀ।
ਮਾੜੀ ਮੋਟੀ ਹੈਗੀ ਜਿਹੜੀ। ਹਾਂ।
ਭਾਈ, ਕਿਸ਼ਤਾਂ ਵਾਲਿਆਂ ਨੇ ਵੇਖੋ।
ਚੈੱਕ ਕਰੋ, ਪਹਿਲਾਂ ਕਿਸ਼ਤਾਂ ਦਿੱਤੀਆਂ ਨੇ, ਹੁਣ ਗੱਡੀ ਓਏ ਤੋੜਤੀ ਉਹ ਕਰਤਾ ਇਹ ਕੰਮ ਜੀਤੋ ਮੈਂ ਡਰਦਾ।
ਭਾਜੀ ਤੋੜ ਕੇ ਸਾਹ ਲਿਆ ਵਾ। ਚਲੋ
ਚਲੋ ਕਿਸ਼ਤਾਂ ਦੇ ਦਿਆ ਕਰੋ ਟਾਈਮ ਨਾਲ ਵੀਰ।
ਤਾਂ ਦੇ
ਭਾਜੀ ਕਿਸ਼ਤਾਂ ਦੇ ਦਿਆ ਕਰੋ ਟਾਈਮ ਨਾਲ।
ਠੀਕ ਹੈ ਭਾਜੀ, ਮਾਫ ਕਰਿਓ। ਹੁਣ ਜਿੱਦਣ ਆ ਜਾਣਗੇ ਉਦੋਂ ਦੇ
ਖੋਲ ਬਾਰੀ।
ਕੋਈ ਭਾਜੀ ਭਾਜੀ ਸਾਡੇ ਕਾਕੇ ਦੀ।
ਗੱਡੀ 'ਚ ਗੱਡੀ ਕੀਤੀ ਲੋਡ।
ਲੈ ਲਓ ਜੀ।
ਪੂਰੀ ਨਹੀਂ ਆਉਂਦੀ ਉਹਨਾਂ ਦੇ।
ਕਹਿੰਦੇ ਗੱਡੀ 'ਚ ਗੱਡੀ ਨਹੀਂ ਆਉਂਦੀ।
ਓਹੋ, ਔਖਾ ਹੋ ਗਿਆ ਮੋਟਿਆਂ ਦੇ।
ਤਾਂ ਨਹੀਂ ਚੜਾ ਦੇ।
ਓਏ ਅਗਲੀ ਇੱਕ ਬੰਨੇ ਸੀਟ ਸੁੱਟ ਦੇ, ਤਿੰਨ ਤੇ ਜਾਣੇ।
ਹਾਈਡਰੇ ਨਾਲ ਲੱਦੀ ਵੀਰਿਓ, ਮਹਾ ਲੱਦੀ ਗਈ ਆ, ਚੈੱਕ ਕਰੋ ਤੁਸੀਂ।
ਆ
ਲੱਦੀ ਨਹੀਂ ਜਾਣ ਡਈ।
ਹਾਂ ਹਾਂ,
ਤਿੰਨਾਂ ਬੰਦਿਆਂ ਤੇ ਜ਼ੋਰ ਲੱਗ ਗਿਆ ਵਾ।
ਚਲੋ ਜੀ, ਕਰ ਦੋ ਵਾਰੀ ਬੰਦ ਭਾਜੀ।
ਚਲੋ ਜੀ ਭਾਜੀ, ਤੁਸੀਂ ਹੁਣ
ਚਲੋ ਬਹੁਤ ਹੁਣ।
ਚਲੋ
ਹੌਲੀ ਹੌਲੀ ਖੜਿਓ ਸਾਡੇ ਕਾਕੇ ਦੀ ਗੱਡੀ।
ਚੱਲਦੇ ਹੁਣ ਆਪਾਂ ਇਹਨੂੰ ਰਿਪੇਅਰ ਸੈਂਟਰ ਲੈ ਗਏ।